ਜੱਸਾ ਸਿੰਘ ਦੇ ਲਲਕਾਰੇ ਨੇ ਫੌਜ ਖਾਲਸਾ ਗਰਮ ਕਰੀ। ਇੱਕ ਇੱਕ ਸਿੰਘ ਦੀਆਂ ਅੱਖਾਂ ਸਾਵੇਂ ਜਿਵੇਂ ਜਵਾਲਾ ਬਾਲ ਤਰੀ।
ਉਹ ਜਾਪੇ ਸਾਵੇਂ ਕੰਧ ਸਰਹੰਦ ਦੀ, ਵਿੱਚ ਮਾਸੂਮ ਦੋ ਬਾਲ ਖੜੇ। ਜੋਰਾਵਰ ਤੇ ਫਤਿਹ ਸਿੰਘ ਜੀ ਦੋਵੇਂ ਨੌ ਨਿਹਾਲ ਖੜੇ।
ਆਓ ਵਾਜਾਂ ਮਾਰਨ ਆ ਜਾਓ ਵੀਰੋ, ਜੜ ਜ਼ੁਲਮ ਦੀ ਪੁੱਟ ਦਿਓ। ਵਾਜਾਂ ਮਾਰਨ ਆ ਜਾਓ ਵੀਰੋ, ਜੜ ਜ਼ੁਲਮ ਦੀ ਪੁੱਟ ਦਿਓ। ਜਿਨ੍ਹਾਂ ਨੇ ਮਨ ਆਈਆਂ ਕਰੀਆਂ, ਧੌਣਾਂ ਲਾਹ ਕੇ ਸੁੱਟ ਦਿਓ।
ਆਓ ਉੱਚੀ ਛੱਡ ਜੈਕਾਰੇ ਸਿੰਘਾਂ ਧਰਤੀ ਕੰਬਣ ਲਾ ਦਿੱਤੀ। ਰਣ ਦੇ ਵਿੱਚ ਗੁਰਲਾਟ ਪੈ ਗਿਆ, ਐਸੀ ਝੰਡੀ ਵਾਹ ਦਿੱਤੀ।
ਆਓ ਪਹੁੰਚਣ ਲਈ ਸਰਹਿੰਦ ਸਿੰਘਾਂ ਨੇ ਵਧ ਵਧ ਹੱਲੇ ਕੀਤੇ ਨੇ। ਧਰਤੀ ਤੇ ਲੋਥਾਂ ਹੀ ਲੋਥਾਂ ਮੌਤ ਪਿਆਲੇ ਪੀਤੇ ਨੇ।
ਉਹ ਤਲਵਾਰਾਂ ਦੇ ਤੁਲੇ ਬਣਾ ਕੇ,
ਜਿਓ।
ਤਲਵਾਰਾਂ ਦੇ ਤੁਲੇ ਬਣਾ ਕੇ ਖੂਨ ਨਦੀ ਵਿੱਚ ਠਿੱਲ ਪਏ। ਅੱਗੇ ਵਧਦੇ ਸਿੰਘ ਸੂਰਮੇ, ਜਿੱਧਰ ਜਰਾ ਵੀ ਢਿੱਲ ਪਵੇ।
ਓ ਜਿਸ ਪਾਸੇ ਕਰ ਹੱਲਾ ਪੈਂਦੇ, ਸੱਥਰ ਵਿਛਾਉਂਦੇ ਵੈਰੀ ਦੇ। ਖਾਸ ਮੋਰਚੇ ਤੱਕ ਪਹੁੰਚ ਗਏ ਦ੍ਰਿੜ ਇਰਾਦੇ ਸ਼ਾਇਰੀ ਦੇ।
ਆਓ ਗੋਲੀਆਂ ਦੇ ਨਾਲ ਜੈਨ ਖਾਨ ਦੇ ਬਾਡੀਗਾਰਡ ਮਾਰ ਦਿੱਤੇ। ਕਹਿਰੀ ਹੱਲਾ ਕਰਕੇ ਸਿੰਘਾਂ ਲੋਥਾਂ ਦੇ ਸੱਥਰ ਉਸਾਰ ਦਿੱਤੇ।
ਹਾਥੀ ਉੱਤੇ ਬੈਠਾ ਜੈਨ ਖਾਂ, ਹਾਥੀ ਉੱਤੇ ਬੈਠਾ ਜੈਨ ਖਾਂ, ਜੱਸਾ ਸਿੰਘ ਦੀ ਨਜ਼ਰ ਪਿਆ। ਉਸਨੇ ਕਿਹਾ ਲਲਕਾਰ ਉਸ ਨੂੰ, ਤੇਰੇ ਕਾਰਨ ਗਦਰ ਪਿਆ।
ਉਹ ਸਾਵਧਾਨ ਹੋ ਜੈਨ ਖਾਨ ਨੂੰ ਸਿੰਘ ਨੇ ਇੰਜ ਫਰਮਾਇਆ ਏ, ਅੰਤ ਖੁਦਾ ਨੂੰ ਯਾਦ ਤੂੰ ਕਰ ਲੈ, ਕਾਲ ਤੇਰੇ ਸਿਰ ਆਇਆ ਏ।
ਆਏ ਨੀ ਕਹਿ ਕੇ ਗੋਲੀ ਉਸ ਨੂੰ, ਇੰਨੀ ਕਹਿ ਕੇ ਗੋਲੀ ਉਸ ਨੂੰ ਜੱਸਾ ਸਿੰਘ ਨੇ ਮਾਰ ਦਿੱਤੀ। ਜੈਨ ਖਾਨ ਦੇ ਮੱਥੇ ਵਿੱਚੋਂ ਕੱਢ ਸੀ ਅਗਲੇ, ਕੱਢ ਸੀ ਅਗਲੇ ਪਾਰ ਦਿੱਤੀ।
ਆਓ ਹਾਥੀ ਉੱਤੋਂ ਥੱਲੇ ਡਿੱਗਿਆ, ਹਾਥੀ ਉੱਤੋਂ ਥੱਲੇ ਡਿੱਗ ਪਿਆ, ਹਾਥੀ ਉੱਤੋਂ ਬਣ ਕੇ ਲੋਥ ਬਈ ਪਾਪੀ ਇੱਕਦਮ ਜਾ ਪਿਆ ਸੀ। ਕੋਲੇ ਖੜਾ ਰਾਜ ਸਿੰਘ ਜੋ ਤੇਗ ਲੈ ਕੇ ਆ ਪਿਆ ਸੀ।
ਉਹ ਵੱਢ ਕੇ ਸਿਰ ਜ਼ਾਲਮ ਦਾ ਉਸਨੇ ਘੋੜਾ ਛੇੜ ਭਜਾ ਦਿੱਤਾ। ਨਵਾਬ ਕਪੂਰ ਸਿੰਘ ਦੇ ਅੱਗੇ ਜਲਦੀ ਨਾਲ ਟਿਕਾ ਦਿੱਤਾ।
ਉਹ ਫੌਜਦਾਰ ਦਾ ਫੌਜਦਾਰ ਦਾ ਮਰਨਾ ਹੀ ਸੀ, ਸੁੰਨੀ ਫੌਜ ਸਭ ਦੌੜ ਗਈ। ਪਾਪੀ ਨੂੰ ਲੈ ਪਾਪ ਲੱਥਿਆ, ਕਰਕੇ ਝੁੱਗਾ ਚੌੜ ਗਈ।
ਆ ਕਰਕੇ ਹੱਲਾ ਯਾਰ ਮੁਹੰਮਦ ਤੇ ਸੈਦ ਖਾਨ ਵੀ ਮਾਰ ਦਿੱਤੇ। ਕਰਕੇ ਹੱਲਾ ਯਾਰ ਮੁਹੰਮਦ ਤੇ ਸੈਦ ਖਾਨ ਵੀ ਮਾਰ ਦਿੱਤੇ। ਸਾਰੀ ਫੌਜ ਤਬਾਹ ਕਰ ਸਿੰਘਾਂ ਪਾਪ ਦੇ ਪੁੱਟ ਮਨਾਰ ਦਿੱਤੇ।
ਆਓ ਮਾਰ ਕੇ ਪਾਪੀ ਜੈਨ ਖਾਨ ਨੂੰ ਸਿੰਘਾਂ ਖੁਸ਼ੀ ਮਨਾਈ ਏ। ਦਲਬੀਰ ਸਿੰਘਾ ਧੰਨਵਾਦ ਗੁਰਾਂ ਦਾ,
ਕਰਦੇ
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 ਸੰਤ
ਸੰਤ
ਸੰਤ ਸਿਪਾਹੀ
ਸਿਪਾਹੀ।
ਸਿਪਾਹੀ ਐ।
ਏ।